ਦੀਵਾਨ ਸਾਲਮ ਸੀ, ਸਿਰੇ ਦਾ ਜ਼ਾਲਮ ਸੀ, ਭੈਣ ਦਾ ਲੱਕੜ ਸੀ, ਨਾਰੀਆਂ ਚੱਕਣ ਨੂੰ ਧੱਕੜ ਸੀ, ਮਾੜੇ ਕੰਜਰ ਦੇ ਕਰਮ ਸੀ, ਸਿਰੇ ਦਾ ਬੇਸ਼ਰਮ ਸੀ, ਚੁਰਾਸੀ ਪਿੰਡ ਉਜਾੜ ਤੇ, ਕੋਰੇ ਕਾਗਜ਼ ਵਾਂਗੂ ਪਾੜ ਤੇ, ਰਾਤੋਂ ਰਾਤ ਗੱਡੀ ਚਾੜ੍ਹ ਤੇ। ਤੇ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੈਸਲਮੇਰ ਦੇ ਪਿੰਡ ਕੁਲਧਾਰਾ ਪਿੰਡ, ਜਿਨ੍ਹਾਂ ਨੂੰ ਭੂਤਾਂ ਦਾ ਪਿੰਡ ਵੀ ਕਹਿ ਦਿੰਦੇ ਤੇ ਸ਼ਰਾਫਿਤ ਗਾਉਂ ਵੀ ਕਹਿ ਦਿੱਤਾ, ਕਿਉਂਕਿ ਇਸ ਪਿੰਡ ਨੂੰ ਸ਼ਰਾਪ ਦਿੱਤਾ ਹੋਇਆ ਹੈ ਬ੍ਰਾਹਮਣਾਂ ਵੱਲੋਂ। ਇੱਥੇ ਕੋਈ ਆਣ ਕੇ ਵਸ ਨਹੀਂ ਸਕਦਾ, ਰਾਤ ਇੱਥੇ ਕੋਈ ਕੱਟ ਨਹੀਂ ਸਕਦਾ, ਰਾਤ ਨੂੰ ਭੂਤਾਂ ਦਾ ਵਾਸਾ ਏ। ਜੇਕਰ ਕੋਈ ਚੀਜ਼ ਤੁਸੀਂ ਨਾਲ ਚੱਕ ਕੇ ਇਸ ਪਿੰਡ ਦੇ ਵਿੱਚੋਂ ਲੈ ਆਏ ਤਾਂ ਤੁਹਾਡੀ ਗੱਡੀ ਦੇ ਵਿੱਚ ਨਾਲ ਦੀ ਨਾਲ ਭੂਤ ਬਹਿ ਜਾਣਗੇ, ਇੱਥੋਂ ਦਾ ਕਹਿਣਾ ਇੱਥੋਂ ਦੇ ਲੋਕਾਂ ਦਾ। ਬਾਕੀ ਦੋਸਤੋ, ਅੱਜ ਤੁਹਾਨੂੰ ਇਸ ਪਿੰਡ ਦੀ ਪੂਰੀ ਹਿਸਟਰੀ ਸੁਣਾਉਣੇ ਆ ਵੀ ਆਖਰਕਾਰ ਇਹ ਪਿੰਡ ਰਾਤੋਂ ਰਾਤ ਕਿਵੇਂ ਉਜੜਿਆ ਤੇ ਚੁਰਾਸੀ ਦੇ ਚੁਰਾਸੀ ਪਿੰਡ ਬ੍ਰਾਹਮਣਾਂ ਦੇ ਕਿਵੇਂ ਉੱਜੜ ਕੇ ਰਾਤੋਂ ਰਾਤ ਗਏ ਚਲੇ, ਕੀ ਕਾਰਨ ਸੀ। ਤਾਂ ਵੀਡੀਓ ਨੂੰ ਲਾਸਟ ਤੱਕ ਦੇਖਿਆ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਜਦੋਂ ਵੀ ਤੁਸੀਂ ਆਓ ਜੈਸਲਮੇਰ ਤੇ ਇਸ ਪਿੰਡ ਦੇ ਵਿੱਚ ਜ਼ਰੂਰ ਆਇਆ ਜੀ, ਕਿਉਂਕਿ ਰੈਨੋਵੇਸ਼ਨ ਚੱਲ ਰਿਹਾ ਤੇ ਬਹੁਤ ਸੋਹਣਾ ਇਹਨਾਂ ਨੇ ਪਿੰਡ ਬਣਾ ਦੇਣਾ। ਤੇ ਬਾਕੀ ਅੱਗੇ ਤੁਹਾਨੂੰ ਉਜੜਿਆ ਪਿੰਡ ਵਿਖਾਉਣੇ ਆ। ਤੇ ਦੋਸਤੋ, ਦੋ ਅੱਜ ਤੋਂ ਦੋ ਸੌ ਸਾਲ ਪਹਿਲਾਂ ਇੱਥੇ ਘੱਟੋ ਘੱਟ ਚੁਰਾਸੀ ਪਿੰਡ ਬ੍ਰਾਹਮਣਾਂ ਨੇ ਵਸਾਏ ਸੀ, ਪਾਲੀਵਾਲ ਬ੍ਰਾਹਮਣਾਂ ਨੇ। ਘੱਟੋ ਘੱਟ ਉਹਨਾਂ ਦਾ ਛੇ ਸੌ ਘਰ ਆਣ ਕੇ ਇੱਥੇ ਬੈਠਾ ਸੀ। ਤੇ ਪਾਲੀਵਾਲ ਬ੍ਰਾਹਮਣ ਦੋਸਤੋ ਬਹੁਤ ਅਮੀਰ ਤੇ ਦਿਮਾਗਿਓਂ ਬਹੁਤ ਤੇਜ਼ ਸੀ, ਕਿਉਂਕਿ ਉਹਨਾਂ ਨੇ ਘਰ ਬੜੇ ਤਕਨੀਕ ਨਾਲ ਬਣਾਏ ਸੀ ਉਦੋਂ ਹੀ। ਤੇ ਉਹ ਅਮੀਰ ਬਹੁਤ ਹੁੰਦੇ ਆ ਤੇ ਉਹ ਇੱਥੇ ਆਣ ਕੇ ਵਸ ਜਾਂਦੇ ਆ ਤੇ ਵਧੀਆ ਰਹਿੰਦੇ ਹੁੰਦੇ ਆ। ਤੇ ਇੱਕ ਦਿਨ ਕੀ ਹੁੰਦਾ ਵੀ ਇੱਥੋਂ ਦਾ ਜਿਹੜਾ ਦੀਵਾਨ ਸਾਲਮ ਸੀ, ਸਿਰੇ ਦਾ ਜ਼ਾਲਮ ਸੀ ਦੀਵਾਨ ਸਾਲਿਮ, ਉਹ ਇਸ ਪਿੰਡ ਦੇ ਵਿੱਚ ਦੀ ਗੁਜ਼ਰਦਾ ਤੇ ਬ੍ਰਾਹਮਣ ਦੀ ਜਿਹੜੀ ਧੀ ਹੁੰਦੀ ਆ ਉਹ ਗਈ ਹੁੰਦੀ ਆ ਬਾਵੜੀ ਤੋਂ ਪਾਣੀ ਲੈਣ, ਤੇ ਅਚਾਨਕ ਗੁਜ਼ਰਦੇ ਉਹਦੀ ਨਿਗਾਹ ਉਸ ਬ੍ਰਾਹਮਣ ਦੀ ਕੁੜੀ ਤੇ ਪੈ ਜਾਂਦੀ ਹੈ ਤੇ ਉਸ ਦਾ ਮਨ ਹੋ ਜਾਂਦਾ ਬੇਈਮਾਨ। ਉਹ ਉਹਦੇ ਅੱਗੇ ਪ੍ਰਸਤਾਵ ਰੱਖਦਾ ਵੀ ਤੂੰ ਮੇਰੇ ਨਾਲ ਵਿਆਹ ਕਰਾ ਲਾ ਤੇ ਮੈਂ ਤੈਨੂੰ ਇਦਾਂ ਦਾ ਕਰਕੇ ਰਾਣੀ ਬਣਾ ਕੇ ਰੱਖੂੰਗਾ। ਤੇ ਬ੍ਰਾਹਮਣ ਦੀ ਕੁੜੀ ਆਣ ਕੇ ਦੱਸਦੀ ਆ ਬ੍ਰਾਹਮਣ ਨੂੰ ਵੀ ਇਦਾਂ ਦਾ ਕਰਕੇ ਰਾਜੇ ਨੇ ਮੈਨੂੰ ਇਦਾਂ ਦਾ ਕਰਕੇ ਦੀਵਾਨ ਸਾਲਮ ਨੇ ਮੈਨੂੰ ਪ੍ਰਸਤਾਵ ਦਿੱਤਾ। ਤੇ ਉਹ ਬ੍ਰਾਹਮਣਾਂ ਨੂੰ ਮਨਜ਼ੂਰ ਨਹੀਂ ਹੁੰਦਾ ਤੇ ਉਹ ਬਹੁਤ ਸਾਰੇ ਯਤਨ ਕਰਦਾ ਸਾਲਮ ਵੀ ਇਹ ਕੁੜੀ ਨਾਲ ਵਿਆਹ ਕਰਾ ਲੇ, ਤੇ ਉਹ ਬਹੁਤ ਸਾਰੇ ਯਤਨ ਉਸਦੇ ਫੇਲ ਹੋ ਜਾਂਦੇ, ਕਿਉਂਕਿ ਜਿਹੜੇ ਪਾਲੀਵਾਲ ਬ੍ਰਾਹਮਣ ਸੀ ਉਹ ਅਮੀਰ ਬਹੁਤ ਸੀ ਤੇ ਥੋੜ੍ਹੇ ਦਿਮਾਗਿਓਂ ਵੀ ਤੇਜ਼ ਸੀਗੇ, ਇਸ ਕਰਕੇ ਉਸਦੀ ਇੱਕ ਨਹੀਂ ਚੱਲਣ ਦਿੰਦੇ। ਆਖਰਕਾਰ ਦੀਵਾਨ ਸਾਲਮ ਤੰਗ ਆ ਕੇ ਇੱਕ ਦਿਨ ਉਹਨਾਂ ਨੂੰ ਪ੍ਰਸਤਾਵ ਭੇਜ ਦਿੰਦਾ ਵੀ ਜੇਕਰ ਤੁਹਾਡੀ ਕੁੜੀ ਪੂਰਨਮਾਸ਼ੀ ਵਾਲੇ ਦਿਨ ਮੇਰੇ ਮਹਿਲ ਦੇ ਵਿੱਚ ਨਾ ਆਈ ਤੇ ਮੈਂ ਜਿੰਨੇ ਵੀ ਪਾਲੀਵਾਲ ਬ੍ਰਾਹਮਣ ਆਏ ਨੇ ਸਭ ਨੂੰ ਠੋਕ ਦਿਆਂਗਾ ਰਾਤੋਂ ਰਾਤ ਹੀ। ਤੇ ਲਓ ਵੀ ਸੱਜਣੋ, ਇਹ ਪ੍ਰਸਤਾਵ ਜਾਂਦੇ ਜਾਂਦੇ ਜਦੋਂ ਬ੍ਰਾਹਮਣਾਂ ਕੋਲੇ ਪਹੁੰਚਿਆ ਤੇ ਸਾਰੇ ਬਈ ਉਹਨਾਂ ਨੇ ਮੀਟਿੰਗ ਕਰ ਲਈ। ਤੇ ਉਹਨਾਂ ਨੇ ਪਹਿਲਾਂ ਸੋਚਿਆ ਵੀ ਐਂ ਕਰੀਏ ਆਪਾਂ ਜਿਹਦੀ ਕੁੜੀ ਆ ਬ੍ਰਾਹਮਣ ਨੂੰ ਉਹਨੂੰ ਆਪਾਂ ਭੇਜ ਦਿੰਨੇ ਇੱਥੋਂ, ਰਾਤੋਂ ਰਾਤ ਉਹਨੂੰ ਭਜਾ ਦਿੰਨੇ ਆ ਤੇ ਚਲੋ ਆਪਣੀ ਜਾਨ ਛੁੱਟ ਜੂ। ਪਰ ਉਹਨਾਂ 'ਚ ਇੱਕ ਕਹਿੰਦਾ ਵੀ ਜੇਕਰ ਦੀਵਾਨ ਸਾਲਮ ਵੀ ਹੈ ਬਹੁਤ ਜ਼ਾਲਮ, ਜੇਕਰ ਉਹ ਉਹਨੂੰ ਕੁੜੀ ਨਾ ਮਿਲੀ ਤੇ ਹੋ ਸਕਦਾ ਵੀ ਆਪਣੇ ਸਾਰੇ ਬ੍ਰਾਹਮਣਾਂ ਬ੍ਰਾਹਮਣਾਂ ਨੂੰ ਮਾਰ ਦੇ ਤੇ ਆਪਣੇ ਤੋਂ ਸਾਰਾ ਸੋਨਾ ਗਹਿਣਾ ਲੁੱਟ ਲੇ। ਤੇ ਉਹ ਕੀ ਕਰਦਾ, ਉਹ ਕੀ ਕਰਦੇ ਬ੍ਰਾਹਮਣ ਫਿਰ ਸੋਚਦੇ ਆ ਤੇ ਉਹਨਾਂ ਦਾ ਇਕੱਠ ਬੜਾ ਹੁੰਦਾ, ਤੇ ਉਹ ਕੀ ਕਰਦੇ ਆ ਵੀ ਰਾਤੋਂ ਰਾਤ ਜਿਹੜੀਆਂ ਕੀਮਤੀ ਚੀਜ਼ਾਂ ਹੁੰਦੀਆਂ ਉਹ ਆਪਦੇ ਨਾਲ ਲੈ ਜਾਂਦੇ ਆ ਤੇ ਬਾਕੀ ਇੱਥੇ ਜਿਹੜੀਆਂ ਜਿਹੜੀਆਂ ਉਹਨਾਂ ਨੂੰ ਨਹੀਂ ਲੋੜੀਦੀਆਂ ਹੁੰਦੀਆਂ ਚੀਜ਼ਾਂ ਉਹ ਬਈ ਇੱਥੇ ਛੱਡ ਜਾਂਦੇ ਆ। ਤਾਂ ਦੋਸਤੋ, ਰਾਤੋਂ ਰਾਤ ਬ੍ਰਾਹਮਣਾਂ ਦਾ ਸਾਰਾ ਪਿੰਡ ਖਾਲੀ ਹੋ ਜਾਂਦਾ। ਜਦੋਂ ਸੁਬਾਹ ਦੀਵਾਨ ਸਾਲਿਮ ਆਉਂਦਾ ਤੇ ਵੇਖ ਕੇ ਉਹ ਹੈਰਾਨ ਰਹਿ ਜਾਂਦਾ, ਯਾਰ ਬ੍ਰਾਹਮਣ ਗਏ ਤੇ ਗਏ ਕਿੱਥੇ, ਤੇ ਸਾਰਾ ਪਿੰਡ ਵੀਰਾਨ ਹੋ ਜਾਂਦਾ। ਤੇ ਜਾਂਦੇ ਜਾਂਦੇ ਦੋਸਤੋ ਆਹ ਮੰਦਿਰ ਆ ਜਿੱਥੇ ਕਿ ਮੂਰਤੀ ਵੀ ਨਾਲ ਹੀ ਲੈ ਜਾਂਦੇ ਚੱਕ ਕੇ, ਉਹ ਕੁਛ ਵੀ ਨਹੀਂ ਛੱਡਦੇ, ਬਿਲਕੁਲ ਵਿਹਲਾ ਹੋ ਜਾਂਦਾ ਇਹ। ਤੇ ਬਸ ਮਾੜੇ ਮੋਟੇ ਕੱਪੜੇ ਇੱਥੇ ਛੱਡ ਜਾਂਦੇ ਆ। ਤੇ ਜਾਂਦੇ ਜਾਂਦੇ ਉਹ ਦੇ ਜਾਂਦੇ ਇਸ ਗਾਉਂ ਨੂੰ ਸਰਾਫ, ਇਸ ਪਿੰਡ ਨੂੰ ਸ਼ਰਾਫ ਦੇ ਜਾਂਦੇ ਵੀ ਇੱਥੇ ਕੋਈ ਵੀ ਵੱਸ ਨਹੀਂ ਸਕਦਾ ਤੇ ਰਾਤ ਨੂੰ ਇੱਥੇ ਕੋਈ ਰੋਕ ਨਹੀਂ ਸਕਦਾ, ਤੇ ਜਿਹੜਾ ਵੀ ਇੱਥੋਂ ਕੋਈ ਸਾਡੀ ਚੀਜ਼ ਲੈ ਕੇ ਜਾਊਗਾ ਤੇ ਉੱਥੇ ਉਹਨਾਂ ਨਾਲ ਭੂਤਾਂ ਭਾਤਾਂ ਵਗੈਰਾ ਜਾ ਵੜਨਗੀਆਂ, ਇੱਦਾਂ ਦਾ ਕਰਕੇ ਉਹਨਾਂ ਨੇ ਸਰਾਫ ਦੇ ਦਿੱਤਾ। ਤੇ ਦੋਸਤੋ, ਇੱਥੋਂ ਦੇ ਲੋਕਾਂ ਦਾ ਕਹਿਣਾ ਵੀ ਇੱਥੇ ਤੁਸੀਂ ਆਓ ਪਰ ਦਿਨੇ ਦਿਨੇ ਆਓ, ਰਾਤ ਨੂੰ ਨਾ ਆਓ। ਦੂਜੀ ਗੱਲ, ਇੱਥੋਂ ਕੋਈ ਵੀ ਚੀਜ਼ ਚੱਕ ਕੇ ਨਾਲ ਜਾਓ, ਜੇਕਰ ਤੁਸੀਂ ਕੋਈ ਚੀਜ਼ ਚੱਕ ਕੇ ਲੈ ਗਏ ਤਾਂ ਤੁਹਾਡੇ ਨਾਲ ਭੂਤਾਂ ਤੁਹਾਡੇ ਨਾਲ ਹੀ ਜਾ ਵੜਨਗੀਆਂ। ਤੇ ਦੋਸਤੋ, ਆਹ ਇਹਨਾਂ ਦਾ ਦੋ ਸੌ ਸਾਲ ਪੁਰਾਣਾ ਗੱਡਾ ਤੁਸੀਂ ਦੇਖ ਸਕਦੇ ਜੀ, ਦੋ ਸੌ ਸਾਲ ਪੁਰਾਣਾ ਗੱਡਾ ਤੇ ਇਹੋ ਜਿਹਾ ਵੀਰਾਨ ਪਿਆ ਜੀ ਪਿੰਡ। ਵੇਖੋ, ਮੈਂ ਸੋਚ ਕੇ ਹੈਰਾਨ ਆ ਵੀ ਬਹੁਤ ਸੋਹਣਾ ਬਣਿਆ ਸੀ, ਜਿਹੜਾ ਕਿ ਇੱਕ ਦੀਵਾਨ ਸਾਲਮ ਦੀ ਵਜ੍ਹਾ ਕਰਕੇ ਵੀਰਾਨ ਰਹਿ ਗਿਆ। ਉੱਥੋਂ ਦੇ ਰਾਜਿਆਂ ਨੂੰ ਉਦੋਂ ਸੋਚਣਾ ਚਾਹੀਦਾ ਸੀ, ਜੇਕਰ ਬ੍ਰਾਹਮਣ ਇਸ ਜੈਸਲਮੇਰ ਦੇ ਵਿੱਚ ਹੁੰਦੇ ਤੇ ਅੱਜ ਇਹਨਾਂ ਦੀ ਹਿਸਟਰੀ ਹੋਰ ਹੁੰਦੀ। ਹੋ ਸਕਦਾ ਵੀ ਇਹਨਾਂ ਨੇ ਆਣ ਕੇ ਇੱਥੇ ਖੇਤੀ ਕਰਨਾ ਸਟਾਰਟ ਕਰਤਾ ਸੀ ਕਿਸੇ ਤਕਨੀਕ ਕਾਰਨ, ਜਿੱਥੇ ਕਿ ਥਾਰ ਰੇਗਿਸਤਾਨ ਆ ਨਾ, ਉੱਥੇ ਇਹਨਾਂ ਨੇ ਖੇਤੀ ਕੀਤੀ ਹੋਈ ਹੈ ਜੀ ਬ੍ਰਾਹਮਣਾਂ ਨੇ। ਤੇ ਇਹਨਾਂ ਕੋਲ ਪੈਸਾ ਬਹੁਤ ਸੀ, ਇਹਨਾਂ ਨੇ ਬੜੇ ਇਹਨਾਂ ਕੋਲੇ ਤਰੀਕੇ ਹੁੰਦੇ ਸੀ, ਜਿਹਦੇ ਕਰਕੇ ਅੱਜ ਕੇ ਰਾਜਸਥਾਨ ਪਛੜਿਆ ਹੋਇਆ। ਹੋ ਸਕਦਾ ਵੀ ਬ੍ਰਾਹਮਣ ਇਹਨੂੰ ਕਿਤੇ ਦੀ ਕਿਤੇ ਲੈ ਜਾਂਦੇ, ਪਰ ਅੱਜ ਵੇਖ ਲਓ ਵੀ ਇੱਥੇ ਵੀਰਾਨ ਆ ਤੇ ਅੱਜ ਨੂੰ ਸਾਰੇ ਇੱਥੇ ਖੇਤੀ ਹੋਣੀ ਚਾਹੀਦੀ ਸੀ, ਜਿਹੜੀ ਕਿ ਉਹ ਸਾਲਿਮ ਦੀਵਾਨ ਦੀ ਵਜ੍ਹਾ ਕਰਕੇ ਹੋ ਗਿਆ। ਬਾਕੀ ਜੈਸਲਮੇਰ ਬਹੁਤ ਸੋਹਣਾ, ਅੱਗੇ ਤੁਹਾਨੂੰ ਰੇਗਿਸਤਾਨ ਵਗੈਰਾ ਵਿਖਾਵਾਂਗੇ। ਇੱਥੇ ਤੁਸੀਂ ਜ਼ਰੂਰ ਆਇਆ ਜੇ ਇਸ ਪਿੰਡ ਦੇ ਵਿੱਚ, ਫੋਟੋ ਖਿਚਾਓ, ਵੇਖੋ, ਕੋਈ ਚੱਕਰ ਨਹੀਂ, ਪਰ ਇੱਥੋਂ ਕੋਈ ਚੀਜ਼ ਨਹੀਂ ਲੈ ਕੇ ਜਾਣੀ ਤੇ ਰਾਤ ਨਹੀਂ ਰਹਿਣਾ ਇੱਥੇ।